ਲਓ ਵੀ ਦੋਸਤੋ, ਹਿਮਾਚਲ ਸਰਕਾਰ ਦੀ ਜਿੰਨੀ ਸਿਫਤ ਕੀਤੀ ਜਾਵੇ ਨਾ, ਓਨੀ ਥੋੜੀ ਹੈ। ਹਰਿਆਲੀ ਦਾ ਤੁਸੀਂ ਦੇਖ ਸਕਦੇ ਹੋਗੇ, ਹਰਿਆਲੀ ਵਾਲੀ ਦਾ ਕੋਈ ਕਮੀ ਨਹੀਂ ਹੈਗੀ। ਜਿੱਧਰ ਮਰਜ਼ੀ ਨਿਗਾਹ ਮਾਰ ਲਓ ਤੁਸੀਂ, ਹਰਿਆਲੀ ਫੁੱਲ ਹੈਗੀ। ਤੇ ਇੱਕ ਚੀਜ਼ ਹੋਰ ਜਿਹੜੀ ਮੈਨੂੰ ਵਧੀਆ ਲੱਗੀ, ਆਪਾਂ ਸਪੈਸ਼ਲੀ ਉਹਦੇ ਵਾਸਤੇ ਵੀਡੀਓ ਬਣਾ ਰਹੇ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਰੋਡ ਦੇ ਜਮਾਂ ਸੈਂਟਰ ਦੇ ਵਿੱਚ ਬਰੋਟੇ ਦਾ ਦਰਖਤ ਹੈਗਾ। ਬਰੋਟੇ ਦਾ ਦਰਖਤ ਨਹੀਂ ਵੱਢਿਆ, ਰੋਡ ਹੀ ਦੋਨਾਂ ਸਾਈਡਾਂ ਤੋਂ ਕੱਢਤਾ, ਵਿਚਾਲੇ ਲੈ ਲਿਆ ਉਹਨੂੰ। ਤੇ ਫਿਰ ਵੀ ਉਹਦੇ ਨਾਲ ਜਿਹੜਾ ਥੜਾ ਵਗੈਰਾ ਬਣਾਇਆ, ਪੂਰਾ ਵਧੀਆ ਉਹ ਕੰਮ ਕਰਿਆ ਹੋਇਆ, ਰਿਫਲੈਕਟਰ ਵਗੈਰਾ ਲਗਾਏ ਗਏ ਨੇਗੇ, ਠੀਕ ਹੈ ਨਾ। ਕੰਮ ਹੈ ਜਿਹੜਾ ਹਿਮਾਚਲ ਸਰਕਾਰ ਦਾ, ਇਹ ਸ਼ਲਾਘਾਯੋਗ ਹੈ ਯਾਰ। ਦੇਖ ਸਕਦੇ ਹੋ, ਇਹਨੂੰ ਵੀ ਵੱਢ ਸਕਦੇ ਸੀ ਇਹ, ਪਰ ਨਾ, ਇੱਥੇ ਕੁਦਰਤ ਨਾਲ ਪਿਆਰ ਜਾਂ ਵਨਸਪਤੀ ਨਾਲ ਪਿਆਰ ਕਹਿ ਸਕਦੇ ਹਾਂ। ਦੇਖੋ, ਬਰੋਟੇ ਦਾ ਜਿਹੜਾ ਦਰਖਤ ਹੈ ਖੜਾ ਹੈਗਾ ਤੇ ਰੋਡ ਜਿਹੜਾ ਦੋਨੇ ਸਾਈਡਾਂ ਤੋਂ ਕੱਢਤਾ ਉਹਦੇ ਵਿਚਾਲੋਂ। ਬਾਕੀ ਹਰਿਆਲੀ ਦਾ ਕੋਈ ਕਮੀ ਨਹੀਂ, ਦੇਖ ਸਕਦੇ ਹੋ ਤੁਸੀਂ, ਹਰਿਆਲੀ ਤਾਂ ਐਨ ਸਿਰਾ ਲੱਗਿਆ ਹੋਇਆ ਹੈਗਾ, ਠੀਕ ਹੈ। ਤੇ ਕਿਵੇਂ ਲੱਗਿਆ ਬਾਈ ਤੁਹਾਨੂੰ ਕੰਮ, ਕਿਵੇਂ ਲੱਗਿਆ ਹਿਮਾਚਲ ਸਰਕਾਰ ਦਾ ਇਹ ਕੰਮ ਕਿਵੇਂ ਲੱਗਿਆ? ਜੇ ਵਧੀਆ ਲੱਗੇ ਨਾ ਤਾਂ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਗਰੁੱਪਾਂ ਦੇ ਵਿੱਚ ਤੁਸੀਂ ਜ਼ਰੂਰ ਕਰਨਾ ਹੈਗਾ, ਤਾਂ ਜੋ ਹੋਰਾਂ ਨੂੰ ਵੀ, ਭਰਾਵਾਂ ਨੂੰ ਜਿਹੜੀ ਇਹ ਨੌਲੇਜ ਆ ਸਕੇ, ਸਮਝ ਆ ਸਕੇ ਕਿ ਯਾਰ ਇਸ ਤਰ੍ਹਾਂ ਨਾ ਕਰਿਆ ਜਾਵੇ, ਇਸ ਤਰ੍ਹਾਂ ਦਰਖਤ ਨੇ ਜਿਹੜੇ ਬਚਾਏ ਜਾਣ, ਠੀਕ ਹੈ ਨਾ। ਦੇਖੋ, ਇਹਦੇ ਵਿੱਚ ਮੈਂ ਹਿਮਾਚਲ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ ਯਾਰ, ਮੈਂ ਦਿਲੋਂ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਇੰਨਾ ਵਧੀਆ ਉਪਰਾਲਾ, ਦਰਖਤ ਨੂੰ ਬਚਾ ਲਿਆ ਤੇ ਰੋਡਵੇ ਸਾਈਡਾਂ ਤੋਂ ਕੱਢਤਾ, ਠੀਕ ਹੈ। ਇਹ ਜਿਹੜਾ ਦਰਖਤ ਹੈਗਾ, ਜੇ ਆਪਾਂ ਗੱਲ ਕਰੀਏ ਲੋਕੇਸ਼ਨ ਦੀ, ਜਦੋਂ ਕੌਲ ਵਾਲੇ ਟੋਭੇ ਤੋਂ ਤੁਸੀਂ ਨੈਣਾ ਦੇਵੀ ਨੂੰ ਜਾਓਗੇ ਤਾਂ ਰਸਤੇ ਦੇ ਵਿੱਚ ਆਉਂਦਾ ਹੈ, ਚਾਰ ਕੁ ਕਿਲੋਮੀਟਰ ਦੇ ਉੱਪਰ ਦੀ ਪਹਾੜੀ ਦੇ ਉੱਪਰ ਹੈਗਾ। ਕੌਲ ਵਾਲੇ ਟੋਭੇ ਤੋਂ ਜੇ ਤੁਸੀਂ ਨੈਣਾ ਦੇਵੀ ਨੂੰ ਜਾਂਦੇ ਹੋ ਨਾ, ਰਸਤੇ ਦੇ ਵਿੱਚ ਆਉਂਦਾ ਹੈਗਾ, ਠੀਕ ਹੈ। ਤੇ ਜਿਹੜੇ ਭਰਾ ਵੀ ਆਉਣ ਤਾਂ ਦੇ- ਆਇਓ ਜ਼ਰੂਰ, ਦੇਖਿਓ ਤੇ ਦੱਸਿਓ ਜ਼ਰੂਰ ਤੇ ਕਿਹੜੇ ਕਿਹੜੇ ਭਰਾ ਇੱਧਰ ਆਏ ਨੇ ਤੇ ਕਿਹੜੇ ਕਿਹੜੇ ਨੇ ਬਰੋਟਾ ਦੇਖਿਆ ਹੈਗਾ। ਸ਼ੇਅਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਕਿਉਂਕਿ ਵ- ਹਰਿਆਲੀ ਦੇਖ ਕੇ ਨਾ ਉਹੀ ਰੂਹ ਨੂੰ ਖੁਸ਼ੀ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ, ਜਿੱਧਰ ਮਰਜ਼ੀ ਮਾਰ ਲਓ ਨਿਗਾਹ, ਹਰਿਆਲੀ ਉਹ ਹਰਿਆਲੀ ਹੈ।